ਲਓ ਜੀ, ਗੰਦਲਾਂ ਦਾ ਸਾਗ ਬਣ ਕੇ ਹੋ ਗਿਆ ਤਿਆਰ ਤੇ ਆਪਾਂ ਅਲਣ ਪਾ ਲਿਆ ਵਿੱਚ ਇਹਦੇ। ਦੇਖੋ ਕਿੰਨਾ ਸੋਹਣਾ ਕਲਰ ਆਇਆ ਤੇ ਕਿੰਨਾ ਘੁਲ ਗਿਆ, ਇੱਕਦਮ ਮਲਾਈ ਬਣ ਗਿਆ ਸਾਗ। ਚੁੱਲ੍ਹੇ ਦੇ ਸਾਗ ਦੀ ਰੀਸ ਨਹੀਂ ਹੈਗੀ ਤੇ ਆਪਾਂ ਬਣਾਈ ਤਾਂ ਚੁੱਲ੍ਹੇ ਤੇ ਆ ਤੇ ਨਾਲੇ ਘੋਟੂ ਨਾਲ ਘੋਟੀ ਦਾ ਆ ਤੇ ਕੋਈ ਮਸ਼ੀਨ ਦੇ ਨਾਲ ਘੋਟੀ ਦਾ ਨੀਗਾ ਤੇ ਬਸ ਚੁੱਲ੍ਹੇ ਤੇ ਬਣਦਾ ਬਹੁਤ ਵਧੀਆ ਤੇ ਇੱਕਦਮ ਘੁਲ ਜਾਂਦਾ। ਸਵੇਰ ਦਾ ਰੱਖਿਆ ਸੀ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਦਾ ਸਵਾਗਤ ਹੈ ਜੀ। ਟੂ ਫੈਮਿਲੀ ਦਾ ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਤਰੀਕ ਹੋ ਗਈ ਹੈ ਦੋ ਦਸੰਬਰ ਤੇ ਦਿਨ ਹੋ ਗਿਆ ਅੱਜ ਮੰਗਲਵਾਰ ਤੇ ਅੱਜ ਆਪਾਂ ਫੇਰ ਬਣਾਉਣ ਜਾ ਰਹੇ ਹਾਂ ਸਾਗ। ਤੁਸੀਂ ਕਹੋਗੇ ਵੀ ਸਾਗ ਬਹੁਤ ਖਾਂਦੇ ਆ ਇਹ। ਹਾਂਜੀ, ਸਾਗ ਵਧੀਆ ਲੱਗਦਾ, ਨਾ ਕੋਈ ਦਾਲ ਚੰਗੀ ਲੱਗਦੀ, ਨਾ ਕੋਈ ਸਬਜ਼ੀ ਚੰਗੀ ਲੱਗਦੀ। ਸਬਜ਼ੀ ਉੱਦਾਂ ਵੈਸੇ ਮਹਿੰਗੀਆਂ ਬਹੁਤ ਆ ਤੇ ਸਾਗ ਤੋਂ ਨਹੀਂ ਮਨ ਅੱਕਦਾ ਹੈਗਾ। ਕੱਲ੍ਹ ਮੈਂ ਇਹਨੂੰ ਲੈਣ ਦਾ ਤੇ ਫਿਰ ਇਹਨੂੰ ਰਾਤ ਗਿਆਰਾਂ ਵਜੇ ਤੱਕ ਜਿੱਦਾਂ ਕਹਿ ਲਓ ਵੀ ਛਿੱਲਦੀ ਰਹੀ, ਸਵਾਰਦੀ ਰਹੀ ਨਾ। ਜਦੋਂ ਆਪਾਂ ਇੱਕ ਦਿਨ ਐਡਵਾਂਸ ਲੈ ਆਉਂਦੇ ਹਾਂ ਤਾਂ ਫਿਰ ਬਹੁਤਾ ਕੰਮ ਨਹੀਂ ਪੈਂਦਾ ਹੈਗਾ। ਤੇ ਫਿਰ ਅੱਜ ਸਵੇਰ ਤੋਂ ਫਿਰ ਮੈਂ ਨਾ ਰੋਟੀ ਪਾਣੀ ਕਰਕੇ, ਬੱਚਿਆਂ ਨੂੰ ਸਕੂਲ ਤੋਰ ਕੇ ਹੈ ਨਾ, ਤੇ ਹਾਂ ਰੋਟੀ ਵੀ ਖਾ ਕੇ ਨਾ, ਜੇ ਨਾ ਖਾਓ ਤਾਂ ਫਿਰ ਕੰਮ ਕਰ ਨਹੀਂ ਹੁੰਦੇ ਹੈਗੇ ਤੇ ਇੱਦਾਂ ਹੀ ਬਸ ਭੱਜ ਦੌੜ ਲੱਗੀ ਰਹਿੰਦੀ ਸਾਰਾ ਦਿਨ। ਚਲੋ ਮੈਂ ਕਿਹਾ ਮੈਂ ਵੀ ਇੱਕ ਅੱਧੀ ਰੋਟੀ ਖਾ ਲੈਂਦੀ, ਫਿਰ ਸਾਗ ਦੁਆਲੇ ਲੱਗੀ ਰਹੂੰਗੀ। ਤੇ ਫਿਰ ਮੈਂ ਸਾਗ ਦਾ ਕੱਟ ਕਟਾਈ ਕਰ ਲਿਆ ਤੇ ਚੰਗੀ ਤਰ੍ਹਾਂ ਛਿੱਲ ਕੇ ਇਹਨੂੰ ਨਾ, ਤੇ ਆ ਦੇਖੋ, ਤੇ ਫਿਰ ਮੈਂ ਇਹਦੇ ਵਿੱਚ ਜਾਣੀ ਕੱਟ ਕਟਾਈ ਕਰਕੇ ਪਾ ਲਿਆ। ਤੇ ਹੁਣ ਆਪਾਂ ਸਾਗ ਪਾਉਣਾ ਵਿੱਚ ਇਹਦੇ ਪਤੀਲੇ 'ਚ ਤੇ ਅੱਗ ਮਚਾਉਣੀ ਬੜੀ ਔਖੀ ਆ, ਦੇਖੋ ਲੱਕੜਾਂ ਦੀ ਅੱਗ। ਤੇ ਪਾਣੀ ਰਿੱਝਣ ਦੀ ਆਵਾਜ਼ ਆਉਣ ਡਈ। ਜਦੋਂ ਰਿੱਝਦੇ ਪਾਣੀ ਸਾਗ ਪਾਈਏ ਨਾ ਤਾਂ ਬਹੁਤ ਜਲਦੀ ਜਾਣੀ ਰਿੱਝੇ ਪੈ ਜਾਂਦਾ ਤੇ ਜਲਦੀ ਹੋ ਜਾਂਦਾ ਆ। ਤੇ ਲਓ ਜੀ, ਆਪਾਂ ਸਾਗ ਪਾਉਣ ਦੀ ਤਿਆਰੀ ਕਰਦੇ ਹਾਂ। ਪਹਿਲੀ ਬਾਲਟੀ ਆ ਸਾਗ ਦੀ ਤੇ ਪਹਿਲੀ ਪਾਵਾਂਗੇ ਆਪਾਂ। ਤੇ ਪਹਿਲਾਂ ਆਪਾਂ ਨਜ਼ਰ ਨੂੰ ਡੰਮ ਲਈਏ ਹੈ ਨਾ। ਜਦੋਂ ਕਹਿੰਦੇ ਨਜ਼ਰ ਡੰਮ ਲਈਏ ਤਾਂ ਫਿਰ ਸਾਗ ਬਹੁਤ ਟੇਸਟੀ ਬਣਦਾ ਤੇ ਬਹੁਤ ਸਵਾਦ ਬਣਦਾ ਨਾ। ਨਜ਼ਰ ਜਲੇ ਤੇ ਸਾਗ ਗਲੇ ਹੈ ਨਾ। ਆਹ ਲਓ ਜੀ, ਨਜ਼ਰ ਆਪਾਂ ਡੰਮ ਦਿੱਤੀ ਆ ਤੇ ਵਾਹਿਗੁਰੂ ਦੀ ਮਿਹਰ ਨਾਲ ਹੁਣ ਪਤੀਲੇ 'ਚ ਪਾ ਲਈਏ। ਰਿੱਝਦੇ ਸਾਗ ਵਿੱਚ, ਸੌਰੀ, ਰਿੱਝਦੇ ਪਾਣੀ ਸਾਗ ਪਾਈਏ ਨਾ, ਬਹੁਤ ਜਲਦੀ ਰਿੱਝੇ ਪੈ ਜਾਂਦਾ। ਠੰਡੇ ਪਾਣੀ 'ਚ ਕਾਹਦਾ ਸਾਗ ਪਾਉਣਾ ਹੁੰਦਾ ਨਾ। ਹਜੇ ਮੈਂ ਪਾਲਕ ਪਾਉਣੀ ਹੈ ਵਿੱਚ ਇਹਦੇ। ਤੇ ਬਾਰਾਂ ਕੁ ਦਾ ਟਾਈਮ ਹੋ ਗਿਆ ਮੇਰਾ ਖਿਆਲ। ਕੀ ਕਰੇ, ਨਿੱਕੇ ਨਿੱਕੇ ਦਿਨ ਆ ਤੇ ਘਰ ਦਾ ਕੰਮ ਕਰਦੇ ਕਰਦੇ ਹੈ ਨਾ ਟਾਈਮ ਤੇ ਚਲੋ ਖੈਰ ਲੱਗ ਹੀ ਜਾਂਦਾ। ਹੁਣ ਸਬਜ਼ੀ ਵਾਲਾ ਅਜੇ ਵੀ ਲੇਟ ਹੀ ਹੋ ਗਿਆ ਲੱਗਦਾ।
ਸਾਡੇ ਨਾ ਖੂਹ ਤੇ ਅਸੀਂ ਬੀਜੀ ਪਾਲਕ, ਮੇਥੀ, ਧਨੀਆ, ਸਾਰਾ ਕੁਛ ਨਾ ਸਾਡੇ ਸੂਰਾਂ ਨੇ ਖਰਾਬ ਕਰਤਾ ਹੈ, ਬਹੁਤ ਨੁਕਸਾਨ ਕਰਦੇ। ਹਾਂਜੀ, ਪਾਲਕ ਲੈ ਲਓ, ਲੈ ਲੈ ਲਾ, ਕੋਈ ਨਹੀਂ, ਅੱਗੇ ਤੋਂ ਹੋ ਲੈਂਦੇ ਨਾ, ਦੋ ਗੁੱਛੀਆਂ ਲੈ ਲਈ ਪਾਲਕ ਦੀਆਂ, ਕਿਉਂ ਫਿਰ ਅੱਧ ਪੱਲੇ ਪੈਂਦੇ ਦੋ ਗੁੱਛੀਆਂ ਤੋਂ ਵੀ, ਹੈ ਨਾ। ਤੇ ਸਾਡੇ ਨਾ ਪਾਲਕ ਸਾਰੀ ਖਰਾਬ ਕਰਤੀ ਸੂਰਾਂ ਨੇ, ਇੰਨਾ ਨੁਕਸਾਨ ਕਰਦੇ ਆ। ਜੰਗਲੀ ਸੂਰ ਜਿਹੇ ਆਏ ਆ, ਤੋਂ ਦੋ ਵਾਰੀ ਬੀਜੀ, ਦੋਨੇ ਵਾਰੀ ਖਰਾਬ ਕਰਤੀ ਉਹਨਾਂ ਨੇ। ਦੱਸੋ ਕੀ ਕਰੀਏ ਉਹਨਾਂ ਨੂੰ। ਲਓ ਜੀ, ਇੱਕ ਬਾਲਟੀ ਆਪਾਂ ਪਈ ਹੈ ਤੇ ਇੱਕ ਬਾਲਟੀ ਹੋਰ ਕੱਟ ਕੇ ਰੱਖੀ, ਉਹ ਪਾ ਦੇਣੀ ਆ। ਸਾਗ ਵਿੱਚ ਜਿੱਦਾਂ ਕਹਿ ਲਓ ਵੀ ਕਈ ਤੁਸੀਂ ਮੇਰੇ ਵੀਡੀਓ ਦੇਖੀ ਹੋਣਗੇ ਸਾਗ ਦੀਆਂ ਨਾ, ਸਾਡੇ ਨਾ ਮੇਥੇ, ਮੇਥੀ, ਇਹ ਇਹ ਕੁਛ ਨਹੀਂ ਖਾਂਦੇ ਹੈਗੇ ਤੇ ਸਿਰਫ ਸਾਗ ਹੀ ਸਰ੍ਹੋਂ ਦਾ ਹੀ ਬਸ ਖਾਂਦੇ ਆ, ਤੇ ਜਾਂ ਕੋਈ ਮਿਕਸ ਨਹੀਂ ਕਰਦੇ ਚੀਜ਼ ਵਿੱਚ। ਜਿੱਦਾਂ ਮੇਰੀਆਂ ਭੈਣਾਂ ਧਨੀਆ ਵੀ ਪਾ ਲੈਂਦੀਆਂ, ਬਾਥੂ ਪਾ ਲੈਂਦੀਆਂ, ਬਹੁਤ ਕੁਛ ਪਾ ਪੈ ਜਾਂਦਾ ਸਾਗ ਵਿੱਚ, ਚਲੋ ਸੋਹਣਾ ਬਣ ਜਾਂਦਾ। ਪਰ ਸਾਡੇ ਨਹੀਂ ਕੁਛ ਖਾਂਦੇ ਹੈਗੇ ਹੈ ਨਾ, ਸਾਡੇ ਸਿੰਪਲ ਹੀ ਬਸ ਸਰ੍ਹੋਂ ਹੀ ਖਾਂਦੇ ਇਕੱਲੀ ਹੈ ਨਾ, ਹੋਰ ਕੁਛ ਨਹੀਂ ਖਾਂਦੇ ਹੈਗੇ। ਦੇਖੋ ਜੀ, ਪਾਉਣ ਨੂੰ ਮੈਂ ਸਾਰਾ ਕੁਛ ਜਾਣੀ ਸੱਟ ਲਵਾਂ ਵਿੱਚ ਇਹਦੇ ਤੇ ਸਾਗ ਬਣਾ ਲਵਾਂ, ਜੇ ਕਿਸੇ ਨੇ ਖਾਧਾ ਨਾ ਫਾਇਦਾ ਕੀ ਹੈ ਨਾ। ਜਿਹੜੀ ਚੀਜ਼ ਟੱਬਰ ਖਾਵੇ ਉਹੀ ਚੀਜ਼ ਬਣਾਉਣੀ ਚਾਹੀਦੀ ਹੈ ਨਾ, ਤੇ ਸੋ ਇਹ ਗੱਲ ਆ। ਲਓ ਜੀ, ਬਾਲਟੀ ਪੈ ਗਈ ਸਾਗ ਦੀ, ਸੁੱਖ ਨਾਲ ਵੱਡਾ ਪਤੀਲਾ ਆ ਇਹ, ਤੇ ਸਾਗ ਵਾਧੂ ਪੈ ਜਾਂਦਾ ਵਿੱਚ ਇਹਦੇ। ਹੂੰ ਹੂੰ ਤੇ ਆ ਪਾ ਦੇਣਾ ਲੂਣ ਮੈਂ ਨਾਲ ਹੀ। ਆ ਦੇਖੋ, ਹੁਣ ਬਾਲ ਦੇਣੀ ਅੱਗ, ਸਾਗ ਰੇਜੇ ਪੈ ਪੈ ਕੇ ਫਿਰ ਫਟਾਫਟ ਬਣ ਜਾਣਾ। ਨਾਲ ਘੋਟੂ ਵੀ ਰੱਖ ਲਿਆ। ਇਹਦੇ ਨਾਲ ਹੀ ਘੋਟ ਲਈਦਾ। ਲੋ ਜੀ, ਆਪਾਂ ਸਾਗ ਪਾ ਲਿਆ ਪਤੀਲੇ ਵਿੱਚ ਸਾਰਾ ਹੀ, ਤੇ ਹੁਣ ਸਾਗ ਰਿੱਝੇ ਪੈਣ ਡਿਆ ਤੇ ਨਾਲੇ ਅੱਗ ਬਹੁਤ ਤੇਜ਼ ਆ ਤੇ ਚੁੱਲ੍ਹੇ ਨੇ ਲੱਗਦਾ ਜਵਾਬ ਦੇ ਜਾਣਾ ਮੈਨੂੰ, ਤੇ ਫਿਰ ਨਵਾਂ ਲੈ ਕੇ ਆਵਾਂਗੇ। ਚਲੋ ਅੱਜ ਇਹ ਤੇ ਸਾਗ ਬਣਾ ਲੈਂਦੇ ਆ, ਤੇ ਕੱਲ੍ਹ ਨੂੰ ਵਿਚਾਰੇ ਨੂੰ ਸਿੱਟਣਾ ਇਹਨੂੰ ਜਾਂ ਕਿੱਦਾਂ ਵੀ ਹੈਗਾ ਨਾ। ਤੇ ਦੇਖੋ ਜੀ, ਨਵੀਂ ਟ੍ਰਿਕ ਮੇਰੇ ਭੈਣਾਂ ਵਾਸਤੇ, ਜਾਣੀ ਨਾ ਪਤੀਲਾ ਸਾਫ਼ ਕਰਨਾ ਹੁੰਦਾ ਆਪਾਂ, ਤੇ ਆਲੇ ਦੁਆਲੇ ਮੈਂ ਨਾ ਇਹਦੇ ਸਰ੍ਹੋਂ ਦਾ ਤੇਲ ਲਾ ਕੇ ਉੱਤੇ ਲਿਫਾਫਾ ਚਾੜ੍ਹ ਲਿਆ ਪਤੀਲੇ 'ਤੇ, ਤੇ ਸਾਫ਼ ਕਰਨਾ ਆਪਾਂ ਨੂੰ ਸੌਖਾ ਹੋ ਜਾਂਦਾ ਆ। ਤੇ ਵੈਸੇ ਨਾ ਕਾਲਾ ਨਹੀਂ ਹੁੰਦਾ ਇਹ, ਕਾਲੇ ਭਾਂਡੇ ਤੋਂ ਮਤਲਬ ਲਿਫਾਫਾ ਲਾਈਦਾ ਆ ਤੇ ਥੋੜ੍ਹਾ ਬਹੁਤਾ ਹੀ ਕਾਲਾ ਹੁੰਦਾ ਆ, ਤੇ ਮਾਂਜਣਾ ਸੌਖਾ ਹੋ ਜਾਂਦਾ, ਹੋਰ ਤਾਂ ਗੱਲ ਕੁਛ ਨਹੀਂ ਹੈਗੀ। ਸੋ ਇਹ ਗੱਲ ਆ। ਤੇ ਦੇਖੋ ਜੀ, ਬਾਲਣ ਬਾਲਣ ਦੀ ਜੇ ਆਪਾਂ ਗੱਲ ਕਰਦੇ ਹਾਂ ਤਾਂ ਕੁਆਂਟਲ ਬਾਲਣ ਖਾ ਜਾਂਦਾ ਚੁੱਲ੍ਹਾ ਹੈ ਨਾ, ਜਾਣੀ ਸਾਗ ਹੈ ਨਾ, ਤੇ ਬਾਲਣ ਬਹੁਤ ਖਾਂਦਾ ਆ।
ਚਲੋ ਖੈਰ, ਹੁਣ ਮੇਰਾ ਲਾਲ ਵੀ ਆ ਗਿਆ। ਦੇਖ ਲਿਆ ਤੈਨੂੰ ਮੈਂ, ਤੇਰਾ ਪਰਛਾਵਾਂ ਦੇਖ ਲਿਆ ਮੈਂ, ਪੈਸ਼ਰ ਦੇਖ ਲਈ ਆ। ਤੇ ਸਾਗ ਤਾਂ ਤਕਰੀਬਨ ਅੱਧਾ ਬਣ ਗਿਆ ਤੇ ਰੇਝੇ ਪੈ ਚੁੱਕਿਆ ਤੇ ਅੱਗ ਬਾਲੀ ਜਾਣੀ ਆ ਤੇ ਘੋਟੂ ਤੇ ਲਾਈ ਜਾਣਾ ਵਿੱਚ ਇਹਦੇ। ਤੇ ਆ ਦੇਖੋ, ਤੇ ਰੇਝੇ ਪੈ ਗਿਆ ਵਿੱਚ, ਪਾਲਕ ਪਾਤੀ ਧੋ ਕੇ ਮੈਂ ਵਿੱਚ ਇਹਦੇ। ਅੱਗ ਬਾਲਣੀ ਚਾਹੀਦੀ ਆ ਤੇ ਜਾਂਦਾ ਮਿੰਟੋ ਮਿੰਟ ਹੀ ਬਣ ਇਹ, ਹੋਰ ਤੇ ਗੱਲ ਕੁਛ ਨਹੀਂ ਜੀ। ਹੂੰ ਕਾਹਦੀ ਠਕ ਠਕ ਹੋਣ ਡਈ ਆ? ਲਓ ਜੀ, ਇੱਧਰ ਬਣੀ ਜਾਂਦਾ ਸਾਗ ਤੇ ਇੱਧਰ ਬਣੀ ਜਾਂਦੀ ਗੁੜ ਵਾਲੀ ਚਾਹ। ਤੇ ਤਕਰੀਬਨ ਹੁਣ ਰਿੱਝੀ ਗਈ ਆ। ਤੁਹਾਨੂੰ ਪਤਾ ਸਿਆਲ ਮਹੀਨੇ ਗੁੜ ਮਿਲਦਾ ਹਨਾ, ਬਹੁਤ ਟੇਸਟੀ ਲੱਗਦਾ ਆ। ਤੇ ਆ ਦੇਖੋ ਗੁੜ ਲਿਆਂਦਾ ਤੇ ਪਹਿਲਾਂ ਚਾਰ ਕਿਲੋ ਤੇ ਵੈਸੇ ਲੈ ਕੇ ਖਾ ਲਿਆ ਤੇ ਹੁਣ ਦੋ ਕਿਲੋ ਫੇਰ ਲਿਆਂਦਾ। ਤੇ ਦੇਖੋ ਕਿੰਨਾ ਸੋਹਣਾ ਕਲਰ ਆ। ਤੇ ਸਾਡੇ ਪਿੰਡ ਜਿੱਦਾਂ ਕਹ ਲਓ ਬੇਣੀ ਦੋ ਤਿੰਨ ਆ। ਤੇ ਆ ਦੇਖੋ ਜੀ, ਕਲਰ ਵੀ ਕਿੰਨਾ ਸੋਹਣਾ ਤੇ ਖਾਣ 'ਚ ਵੀ ਬਹੁਤ ਟੇਸਟੀ ਆ ਤੇ ਲੱਗਦਾ ਬਹੁਤ ਵਧੀਆ ਹੈ ਨਾ। ਤੇ ਆਹ ਬਣ ਗਈ ਚਾਹ। ਤੇ ਦੇਖਦੇ ਆ ਉੱਪਰ ਪੈਂਦਾ ਕਿ ਨਹੀਂ ਦੁੱਧ ਇਹਦੇ, ਹਨਾ। ਤਾਂ ਦੁੱਧ ਆਪਾਂ ਭਰ ਲਿਆ ਗਲਾਸ ਵੱਡਾ। ਤੇ ਦੁੱਧ ਕੱਚਾ ਅੱਜ ਮੇਰੇ ਤੋਂ ਉਬਾਲ ਵੀ ਨਹੀਂ ਹੋਇਆ। ਸਾਗ ਬਣਾਉਣ ਦੇ ਮਾਮਲੇ ਵਿੱਚ ਇੱਦਾਂ ਬਸ ਭੱਜ ਦੌੜ ਰਹੀ ਆ। ਤੇ ਦੁੱਧ ਕੱਚੇ ਦੀ ਚਾਹ ਵੈਸੇ ਘੱਟ ਹੀ ਬਣਾਉਣੀ ਹੁੰਦੀ ਆ ਤੇ ਕੜੇ ਦੀ ਬਣਾਉਣੀ ਹੁੰਦੀ ਆ। ਤੇ ਦੋ ਦਾ ਹੋ ਗਿਆ ਟਾਈਮ, ਢਾਈ ਦਾ ਮੇਰਾ ਖਿਆਲ ਹੋ ਗਿਆ ਹੋਣਾ ਆ। ਤੇ ਮੇਰਾ ਜੋਤ ਸਕੂਲ ਆਉਣ ਵਾਲੇ ਆ, ਲਾਲ ਲੈਣ ਗਿਆ ਉਹਨੂੰ। ਤੇ ਫਿਰ ਖੂਹ ਤੇ ਚਾਹ ਭੇਜਦੇ ਆ, ਬੰਦੇ ਆਏ ਆ ਉੱਥੇ, ਕੰਮ ਦੌੜ ਲੱਗੀ ਪਈ ਹੈ ਕੰਮ ਦੀ, ਹੈ ਨਾ। ਤੇ ਆ ਲਓ ਜੀ, ਵਾਹਿਗੁਰੂ ਦੀ ਮਿਹਰ ਨਾਲ ਆਪਾਂ ਦੁੱਧ ਪਾਤਾ ਤੇ ਚਾਹ ਫੁੱਟੇ ਨਾ ਤਾਂ ਵਧੀਆ, ਹੈ ਨਾ। ਤੇ ਇਹਨੂੰ ਗਰਮ ਕਰਦੇ ਆ, ਸਿਮ ਤੇ ਕਰ ਲੈਂਦੇ ਗਰਮ ਇਹਨੂੰ, ਗੁੜ ਵਾਲੀ ਚਾਹ ਨੂੰ। ਤੇ ਕਮੈਂਟ ਕਰਕੇ ਦੱਸੋ ਕਿਹਨੂੰ ਕਿਹਨੂੰ ਚਾਹ ਪਸੰਦ ਹੈ ਭੈਣਾਂ ਨੂੰ, ਹਨਾ। ਤੇ ਮੈਨੂੰ ਤਾਂ ਬਹੁਤ ਵਧੀਆ ਲੱਗਦੀ ਆ ਗੁੜ ਵਾਲੀ ਚਾਹ, ਕਿਆ ਬਾਤਾਂ। ਗੁੜ ਨਾਲ ਮੂੰਗਫਲੀ ਵੀ ਵੈਸੇ ਬਹੁਤ ਵਧੀਆ ਲੱਗਦੀ ਹੈ ਨਾ, ਮੂੰਗਫਲੀ ਜਦੋਂ ਖਾਣ ਖਾਂਦੇ ਹੁੰਦੇ ਆਪਾਂ। ਤੁਸੀਂ ਗੁੜ ਦਾ ਕਲਰ ਦੇਖੋ, ਕਲਰ ਬਹੁਤ ਸੋਹਣਾ ਗੁੜ ਦਾ। ਤੇ ਦੇਖੋ ਕੋਈ ਵਿੱਚ ਮੱਖੀ ਨਹੀਂ, ਕੁਛ ਨਹੀਂ। ਤੇ ਕਈ ਗੁੜਾਂ ਵਿੱਚ ਹੁੰਦੀ ਆ ਨਾ, ਮੱਖੀਆਂ ਵਿੱਚ ਪਾ ਦਿੰਦੇ ਆ, ਉਹ ਦੇਖਦੇ ਹੈ ਨਹੀਂ ਗੇ, ਨਾ ਰਸ ਪੁਣਦੇ ਆ, ਨਾ ਲੈਣਾ ਨਾ ਦੇਣਾ, ਹਨਾ। ਇੱਕਦਮ ਸਾਫ਼ ਪਿਓਰ ਗੁੜ ਆ। ਚਲੋ ਜੀ, ਹੁਣ ਆਪਾਂ ਇਹਨੂੰ ਕਰ ਦਈਏ ਬੰਦ, ਹੁਣ ਲੈ ਜਾਈਏ ਖੂਹ ਨੂੰ ਚਾਹ।
ਲਓ ਜੀ, ਸਾਗ ਨੇ ਮੇਰਾ ਪੂਰਾ ਦਿਨ ਲੈ ਲਿਆ ਤੇ ਸਾਢੇ ਤਿੰਨ ਹੋ ਗਏ ਆ ਤੇ ਮੈਂ ਇੱਥੇ ਬੈਠੀ ਬੈਠੀ ਮਾਮਾ ਧੀ ਨੂੰ ਪੱਠੇ ਵੀ ਪਾਤੇ ਆ ਤੇ ਉਹ ਪੱਠੇ ਖਾਣ ਲੱਗ ਪਈਆਂ। ਤੇ ਅੱਜ ਕੰਮ ਕਾਰ ਬਸ ਇੱਦਾਂ ਹੀ ਦੌੜ ਭੱਜ ਲੱਗੀ ਹੋਈ ਆ। ਤੇ ਸਾਗ ਦਾ ਥੋੜ੍ਹਾ ਪਾਣੀ ਹੈਗਾ, ਇਹ ਸੁਕਾਉਣਾ ਤੇ ਫਿਰ ਇਹਨੂੰ ਅਲਣ ਪਾਵਾਂਗੇ। ਤੇ ਜੋ ਵੀ ਅਦਰਕ, ਲਸਣ, ਹਰੀਆਂ ਮਿਰਚਾਂ ਮੈਂ ਪਾਉਣੀਆਂ ਪਾਤੀਆਂ ਵਿੱਚ ਇਹਦੇ ਚੌਪਰ ਕਰਕੇ। ਤੇ ਇੱਕ ਨਾ ਸਾਗ ਤੇ ਮੱਕੀ ਦੀ ਰੋਟੀ ਵਾਲੀ ਵੀਡੀਓ ਪਾਈ ਸੀ ਮੈਂ ਪਿਛਲੇ ਹਫ਼ਤੇ 'ਚ, ਤੇ ਮੇਰੇ ਹਾਂ ਹਾਂਜੀ ਪਿਛਲੇ ਹਫ਼ਤੇ ਪਾਈ ਸੀਗੀ ਮੈਂ ਉਹ, ਤੇ ਉੱਤੇ ਕਮੈਂਟ ਆਇਆ ਇੱਕ ਵੀ ਕਹਿੰਦੇ ਵੀ ਤੁਹਾਨੂੰ ਤਾਂ ਆਪ ਰੋਟੀਆਂ ਨਹੀਂ ਪਕਾਉਣੀਆਂ ਆਉਂਦੀਆਂ ਮੱਕੀ ਦੀਆਂ ਤੇ ਤੁਸੀਂ ਨਵੇਂ ਨਵੇਂ ਲੱਗਦੇ ਆ ਨਾ, ਤੇ ਨਾਲੇ ਤੁਸੀਂ ਤਵੇ ਨੂੰ ਲਾਉਂਦੇ ਆ ਘਿਓ, ਹੈ ਨਾ। ਤੁਹਾਨੂੰ ਭੈਣੇ ਮੈਂ ਦੱਸ ਦੇਵਾਂ, ਨਵੇਂ ਨਵੇਂ ਨਹੀਂ, ਜਿਹੜੀ ਮੱਕੀ ਦੀ ਰੋਟੀ ਹੁੰਦੀ ਹੈ ਸਾਗ ਨਾਲ ਖਾ ਹੁੰਦੀ ਆ, ਜਾਂ ਦਹੀਂ ਹੋਵੇ ਨਾਲ ਜਾਂ ਮੇਥੇ ਦੀ ਹੋਵੇ ਜਾਂ ਕਿੱਦਾਂ ਵੀ ਨਾ। ਆਪਾਂ ਪਕਾਉਂਦੇ, ਆਪਾਂ ਕਦੀ ਕਦੀ ਖਾਂਦੇ ਤਾਂ ਆਪਾਂ ਡੇਲੀ ਚਲੋ ਕਣਕ ਦੀ ਹੈ ਨਾ। ਅਤੇ ਬਾਕੀ ਇਹ ਆ ਜਿਹੜਾ ਆਪਾਂ ਘਿਓ ਲਾਉਂਦੇ ਆ ਤਵੇ ਨੂੰ, ਉਹ ਜਲਦੀ ਰੋਟੀ ਉੱਠ ਪੈਂਦੀ ਹੈ ਅਤੇ ਨਾਲੇ ਰੋਟੀ ਟੁੱਟਦੀ ਨਹੀਂ ਹੈਗੀ। ਜਿਹੜੇ ਰੋਟੀ ਦੇ ਪੜਦੇ ਹੁੰਦੇ ਨਾ ਮੱਕੀ ਦੇ ਰੋਟੀ ਦੇ ਪੜਦੇ, ਉਹ ਨਾਲ ਲੱਗ ਜਾਂਦੇ ਤਵੇ ਦੇ ਨਾਲ ਅਤੇ ਘੇ ਦੇ ਨਾਲ ਲੱਗਦੇ ਨਹੀਂ ਹੈਗੇ, ਉਹ ਪੂਰੇ ਪੜਦੇ ਸਮੇਤ ਰੋਟੀ ਸੋਹਣੀ ਪੱਕਦੀ ਹੈ ਨਾ। ਤਾਂ ਮੈਂ ਤਵੇ ਨੂੰ ਘੇ ਲਾਉਂਦੀ ਹੁੰਦੀ ਆ ਵੀ ਚਲੋ ਸੋਹਣੀ ਪੱਕ ਜਾਵੇ ਰੋਟੀ ਦੇ ਨਾਲ, ਤਵੇ ਨਾਲ ਨਾ ਲੱਗੇ ਨਾ ਪੜਦੇ ਇਹਦੇ। ਅਤੇ ਤੁਹਾਨੂੰ ਰੋਟੀ ਨਹੀਂ ਕਹਿੰਦੇ ਬਣਾਉਣੀ ਆਉਂਦੀ। ਚਲੋ ਠੀਕ ਹੈ ਭੈਣੇ, ਜੋ ਤੁਹਾਨੂੰ ਠੀਕ ਲੱਗਦਾ ਹੈ ਨਾ। ਅਤੇ ਤੁਸੀਂ ਚਲੋ ਵੀਡੀਓ ਦੇਖੀ ਮੇਰੀ ਨਾ, ਤੁਸੀਂ ਮੱਕੀ ਦੀ ਰੋਟੀ ਪਕਾਉਂਦੀ ਨੂੰ ਵੀ ਦੇਖਿਆ ਨਾ, ਤੁਹਾਡਾ ਬਹੁਤ ਧੰਨਵਾਦ। ਤੁਸੀਂ ਕਮੈਂਟ ਵੀ ਛੱਡਿਆ ਨਾ, ਬਹੁਤ ਧੰਨਵਾਦ। ਆਪਾਂ ਕੋਈ ਗੁੱਸਾ ਨਹੀਂ ਕੀਤਾ ਹੈਗਾ, ਕੋਈ ਗੱਲ ਨਹੀਂ, ਜੇ ਨਹੀਂ ਆਉਂਦੀ ਹੋ ਤਾਂ ਆਪੇ ਹੌਲੀ ਹੌਲੀ ਆ ਜਾਊਗੀ ਹੈ ਨਾ। ਕਿਸੇ ਨੂੰ ਲੱਗਦਾ ਮੈਨੂੰ ਰੋਟੀ ਨਹੀਂ ਪਕਾਉਣੀ ਆਉਂਦੀ ਹੈਗੀ ਤਾਂ। ਅਤੇ ਸੋ ਇਹ ਗੱਲ ਆ। ਅਤੇ ਜਦੋਂ ਆਪਾਂ ਰੋਟੀ ਪਕਾਉਣੀ ਹੁੰਦੀ ਮੱਕੀ ਦੀ, ਥੋੜ੍ਹਾ ਪਾਣੀ ਨੂੰ ਕੋਸਾ ਕਰ ਲਈਦਾ, ਫਿਰ ਆਟਾ ਸੋਹਣਾ ਜੁੜ ਜਾਂਦਾ ਆ ਅਤੇ ਰੋਟੀ ਸੋਹਣੀ ਪੱਕਦੀ ਆ। ਅਤੇ ਬਸ ਇਹ ਗੱਲ ਆ। ਅਤੇ ਕਮੈਂਟ ਤੁਹਾਡਾ ਪੜ੍ਹ ਕੇ ਮੈਨੂੰ ਬੜੀ ਖੁਸ਼ੀ ਹੋਈ, ਤੁਸੀਂ ਕਮੈਂਟ ਕੀਤਾ ਇੰਨੀ ਖੇਚਲ ਦੇ ਨਾਲ ਹੈ ਨਾ, ਜੋ ਧੰਨਵਾਦ ਤੁਹਾਡਾ ਬਹੁਤ ਹੈ ਨਾ। ਅਤੇ ਅੱਜ ਮੈਂ ਫੇਰ ਸਾਗ ਬਣਾਇਆ, ਅੱਜ ਨਹੀਂ ਪੱਕਣੀ ਮੱਕੀ ਦੀ ਰੋਟੀ, ਪਕਾਵਾਂਗੇ ਕੱਲ੍ਹ। ਅਤੇ ਸਾਗ ਮੇਰਾ ਤਕਰੀਬਨ ਬਣਿਆ ਨਾਲ ਦਾ ਹੀ ਆ ਅਤੇ ਵਿੱਚ ਪਾਣੀ ਆ ਇਹਦੇ। ਦੇਖੋ ਜਿਹੜਾ ਘਰ ਦਾ ਸਾਗ ਹੁੰਦਾ ਨਾ, ਇਹ ਪਾਣੀ ਵਿੱਚ ਆਪ ਹੀ ਨਿਕਲਦਾ ਰਹਿੰਦਾ ਨਾ। ਇਸ ਘਰ ਦੇ ਸਾਗ ਦੀ ਜਿਹੜਾ ਆਪਾਂ ਮੁੱਲ ਦਾ ਲੈਂਦੇ ਹਾਂ, ਉਹ ਪਾਣੀ ਇੰਨਾ ਪੀਂਦਾ ਆ, ਇੰਨਾ ਪੀਂਦਾ, ਬਹੁਤ ਜ਼ਿਆਦਾ ਪਾਣੀ ਨਾ ਪਾ ਪਾ ਪਤੀਲੇ 'ਚ ਕਮਲੇ ਹੋ ਜਾਈਦਾ ਆ। ਅਤੇ ਘਰ ਦੇ ਸਾਗ ਦਾ ਜਿਹੜਾ ਜਿੱਦਾਂ ਕਰੋ ਟੇਸਟ ਵੀ ਵੱਖਰਾ ਹੁੰਦਾ ਆ ਅਤੇ ਇਹ ਪਾਣੀ ਵੀ ਨਹੀਂ ਪੀਂਦਾ ਇੰਨਾ। ਅਤੇ ਜਿੰਨਾ ਵੀ ਗੰਦਾ ਜਿਹੜੀ ਹੁੰਦੀ ਗੰਦਲਾਂ ਦੇ ਵਿੱਚੋਂ ਪਾਣੀ ਨਿਕਲ ਆਉਂਦਾ ਹੈ ਨਾ। ਅਤੇ ਪਾਣੀ ਸਿਰਫ ਇੱਕ ਵਾਰੀ ਪਾਇਆ ਜਦੋਂ ਮੈਂ ਪਤੀਲਾ ਰੱਖਿਆ ਨਾ, ਜਦੋਂ ਮਤਲਬ ਸਾਗ ਬਣਾਉਣਾ ਸੀਗਾ ਉਸ ਟਾਈਮ ਪਾਣੀ ਪਾਉਣਾ ਹੀ ਹੁੰਦਾ ਨਾ, ਉਹ ਪਾਇਆ ਸਿਰਫ ਇੱਕ ਕਿੱਲੋ ਪਾਣੀ ਸਾਰਾ ਪਾਇਆ, ਸਾਰਾ ਪਾਣੀ ਬਾਕੀ ਸਾਗ ਚੋਂ ਨਿਕਲਿਆ। ਇਸ ਕਰਕੇ ਚੀਜ਼ ਘਰ ਦੀ ਔਰ ਮੁੱਲ ਦੀ ਦਾ ਬਹੁਤ ਫਰਕ ਆ। ਅਤੇ ਘਰ ਦੀ ਔਰਗੈਨਿਕ ਚੀਜ਼ਾਂ, ਸਾਗ ਮੱਕੀ ਦੀ ਰੋਟੀ ਦੇਖੋ ਜੀ। ਲਓ ਜੀ, ਗੰਦਲਾਂ ਦਾ ਸਾਗ ਬਣ ਕੇ ਹੋ ਗਿਆ ਤਿਆਰ ਤੇ ਆਪਾਂ ਅਲਣ ਪਾ ਲਿਆ ਵਿੱਚ ਇਹਦੇ। ਦੇਖੋ ਕਿੰਨਾ ਸੋਹਣਾ ਕਲਰ ਆਇਆ ਤੇ ਕਿੰਨਾ ਘੁਲ ਗਿਆ, ਇੱਕਦਮ ਮਲਾਈ ਬਣ ਗਿਆ ਸਾਗ। ਚੁੱਲ੍ਹੇ ਦੇ ਸਾਗ ਦੀ ਰੀਸ ਨਹੀਂ ਹੈਗੀ ਤੇ ਆਪਾਂ ਬਣਾਈ ਤਾਂ ਚੁੱਲ੍ਹੇ ਤੇ ਆ ਤੇ ਨਾਲੇ ਘੋਟੂ ਨਾਲ ਘੋਟੀ ਦਾ ਆ ਤੇ ਕੋਈ ਮਸ਼ੀਨ ਦੇ ਨਾਲ ਘੋਟੀ ਦਾ ਨੀਗਾ। ਤੇ ਬਸ ਚੁੱਲ੍ਹੇ 'ਤੇ ਬਣਦਾ ਬਹੁਤ ਵਧੀਆ ਅਤੇ ਇੱਕਦਮ ਘੁਲ ਜਾਂਦਾ। ਸਵੇਰ ਦਾ ਰੱਖਿਆ ਸੀ ਟਾਈਮ ਨਾਲ ਮੈਂ, ਅਤੇ ਹੁਣ ਬਣ ਕੇ ਇਹਨੂੰ ਬਣ ਗਿਆ ਮਲਾਈ। ਅਤੇ ਚਲੋ ਜੀ।